ਲੰਘੀ ਰਾਤ ਚੋਰਾਂ ਨੇ ਸੰਗਤ ਮੰਡੀ ਵਿਚਕਾਰ ਬਣੀਆਂ ਦੁਕਾਨਾਂ ਨੂੰ ਬਣਾਇਆ ਨਿਸ਼ਾਨਾ, ਜਾਂਦੇ ਜਾਂਦੇ ਰੱਬ ਦੇ ਘਰ ਨੂੰ ਵੀ ਨਹੀਂ ਬਖਸ਼ਿਆ। ਦੱਸ ਦਈਏ ਕਿ ਦੱਸਣਾ ਬਣਦਾ ਹੈ ਕਿ ਜਿੱਥੇ ਕਿ ਪੰਜਾਬ ਅੰਦਰ ਇੱਕ ਜੂਨ ਨੂੰ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਹਨ, ਉਹਨਾਂ ਚੋਣਾਂ ਵਿੱਚ ਪੰਜਾਬ ਪੁਲਿਸ ਰੁੱਝੀ ਹੋਣ ਕਾਰਨ ਚੋਰਾਂ ਵੱਲੋਂ ਵੀ ਬੇਖੌਫ ਹੋ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਚੋਰਾਂ ਵੱਲੋਂ ਲੰਘੀ ਰਾਤ ਸੰਗਤ ਮੰਡੀ ਦੀਆਂ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾ ਕੇ ਸੰਗਤ ਮੰਡੀ ਦੇ ਮੇਨ ਬਾਜ਼ਾਰ ਵਿੱਚ ਬਣੀਆਂ ਦੁਕਾਨਾਂ ਦੇ ਸ਼ਟਰ ਤੋੜ ਕੇ ਉਹਨਾਂ ਵਿੱਚੋਂ ਨਗਦੀ ਚੋਰੀ ਕਰੇ ਜਾਣ ਦੀ ਖਬਰ ਮਿਲੀ ਹੈ ਅਤੇ ਕੁਝ ਦੁਕਾਨਾਂ ਦੇ ਸ਼ਟਰ ਤੋੜਨ ਦੀ ਵੀ ਕੋਸ਼ਿਸ਼ ਕੀਤੀ ਗਈ। ਜਾਂਦੇ ਜਾਂਦੇ ਚੋਰਾਂ ਵੱਲੋਂ ਰੱਬ ਦੇ ਘਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਸੰਗਤ ਮੰਡੀ ਵਿਚਕਾਰ ਬਣੇ ਪੀਰਖਾਨੇ ਦੀ ਗੋਲਕ ਵਿੱਚੋਂ ਵੀ ਨਗਦੀ ਚੋਰੀ ਕਰਕੇ ਲੈ ਜਾਣ ਦੀ ਖਬਰ ਮਿਲੀ ਹੈ। ਸਵੇਰ ਚੜ੍ਹਦੇ ਹੀ ਥਾਣਾ ਸੰਗਤ ਦੀ ਪੁਲਿਸ ਵੱਲੋਂ ਵੀ ਮੌਕੇ ਤੇ ਪਹੁੰਚਦਿਆਂ ਕਿਹਾ ਗਿਆ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦੱਸਣਾ ਬਣਦਾ ਹੈ ਕਿ ਪੀਰਖਾਨੇ ਅਤੇ ਦੁਕਾਨਾਂ ਤੋਂ ਕੁਝ ਹੀ ਦੂਰੀ ਤੇ ਥਾਣਾ ਸੰਗਤ ਸਥਿਤ ਹੈ, ਲੇਕਿਨ ਫਿਰ ਵੀ ਚੋਰਾਂ ਵੱਲੋਂ ਬੇਖੌਫ ਹੋ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਸੰਗਤ ਮੰਡੀ ਤੋਂ Punjabi Khabra ਲਈ ਅੰਮ੍ਰਿਤਪਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਸਰ, ਇਹ ਚੋਰੀ ਦੀ ਜਿਹੜੀ ਘਟਨਾ ਹੋਈ ਅੱਜ ਮੰਡੀ ਦੇ ਵਿੱਚ, ਕਿੰਨੇ ਕਿੰਨੇ ਥਾਵਾਂ ਤੇ ਹੋਈ ਹੈ, ਕੀ ਕੁਛ ਲੱਗਦਾ ਤੁਹਾਨੂੰ?
ਹਾਂਜੀ, ਇਹ ਦੁਕਾਨ ਇੱਕ ਤਾਂ ਦੁਕਾਨ ਦੇ ਵਿੱਚ ਚੋਰੀ ਹੋਈ ਹੈ। ਇਹ ਦੀਪੂ ਨਾਮ ਦਾ ਲੜਕਾ ਹੈਗਾ ਜੀ, ਉਹਨਾਂ ਦੀ ਦੁਕਾਨ ਤੇ ਚੋਰੀ ਹੋਈ ਹੈਗੀ, ਕਰਿਆਨੇ ਦੀ ਦੁਕਾਨ ਆ ਉਹਨਾਂ ਦੀ। ਉਹਨਾਂ ਦੀਆਂ ਸਿਗਰਟਾਂ ਦੀਆਂ ਸਿਗਰਟਾਂ ਦੀਆਂ ਡੱਬੀਆਂ ਲੈ ਗਏ ਤੇ ਉਹਨਾਂ ਦੇ ਦੱਸਣ ਮੁਤਾਬਕ ਕੋਈ ਪੰਦਰਾਂ ਵੀਹ ਹਜ਼ਾਰ ਰੁਪਈਆ ਕੈਸ਼ ਪਿਆ ਸੀਗਾ, ਉਹ ਲੈ ਗਏ ਨੇਗੇ। ਤੇ ਆਸੇ-ਪਾਸੇ ਦੀਆਂ ਨਾਲ ਦੁਕਾਨਾਂ ਦੇ ਦੋ ਤਿੰਨ ਦੁਕਾਨਾਂ ਹੋਰ ਆ, ਉਹਨਾਂ ਦੇ ਤਾਲੇ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ ਆ, ਲੇਕਿਨ ਸੈਂਟਰ ਲੋਕ ਲੱਗੇ ਹੋਣ ਕਰਕੇ ਉਹ ਦੁਕਾਨਾਂ ਦੇ ਤਾਲੇ ਨਹੀਂ ਟੁੱਟ ਸਕੇ। ਫਿਰ ਪੀਰਖਾਨੇ ਦੇ ਵਿੱਚ ਆਏ ਨੇ, ਇੱਥੇ ਪੀਰਖਾਨੇ ਦਾ ਤਾਲਾ ਤੋੜ ਕੇ, ਗੋਲਕ ਤੋੜ ਕੇ ਚੋਰੀ ਕਰਕੇ ਲੈ ਕੇ ਗਏ ਨੇ ਕੈਸ਼।
ਇੱਥੋਂ ਕਿੰਨਾ ਕੁ ਕੈਸ਼ ਦੱਸਦੇ ਆ ਜੀ?
ਇੱਥੋਂ ਇਹਨਾਂ ਦੇ ਦੱਸਣ ਮੁਤਾਬਕ ਵੀ ਪੰਦਰਾਂ ਵੀਹ ਹਜ਼ਾਰ ਰੁਪਈਆ ਦੇ ਕਰੀਬ ਕੈਸ਼ ਸੀਗਾ ਤੇ ਇਹਨਾਂ ਦੀ ਅਸੀਂ ਪੜਤਾਲ ਕਰ ਰਹੇ ਹਾਂ। ਚੋਰਾਂ ਦਾ ਪਤਾ ਲਗਾਉਣ ਤੇ ਇਹਨਾਂ ਦੇ ਖਿਲਾਫ ਪਰਚਾ ਦੇਵਾਂਗੇ ਜੀ ਗੁੰਡਾ।